ਕਰਾਂਗੇ ਉਹ ਵਿਚਾਰਾ ਉਹ ਰੋਜ ਉਹ ਤਾਂ ਉਹ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤਾਂ ਉਹਦਾ ਵਿਚਾਰਾ ਰੋਜ ਕੁਛ ਨਾ ਕੁਛ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰ ਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ ਅੱਖਾਂ ਗਿੱਲੀਆਂ ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ ਰਿਜ਼ਲਟ ਆਉਣ ਦੇ ਬੀਬਾ ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧਾ ਹੀ ਰੋਇਆ ਕਰੋਗੇ ਜਵਾਬ ਕ ਮੰਗੂਗਾ ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਹੁਣ ਪ੍ਰਮਾਤਮਾ ਫਿਰ ਕੁਝ ਨਾ ਕੁਝ ਤਸ ਕਰੂਗਾ ਨਾ ਬੈਠਾ ਹੈ ਨਾ ਨੀਲੀ ਛਤਰੀ ਵਾਲਾ ਜਿਸਕਾ ਕੋਈ ਨਹੀਂ ਉਸਕਾ ਖੁਦਾ ਹੁੰਦਾ ਹੈ ਤੋ ਹੈਗਾ ਨਾ ਫਿਰ ਸ ਵੀਰੋ ਤੁਹਾਡਾ ਇੰਨਾ ਪਿਆਰ ਜੇ ਆ ਫੁੱਲ ਤੁਸੀਂ ਸਿੱਟ ਰਹੇ ਹੋ ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ ਚ ਨਾ ਵੀਰੋ ਮੈਂ ਕਦੇ-ਕਦੇ ਸੋਚਦਾ ਹੁੰਨਾ ਭਗਵਾਨ ਜੀ ਮਾਨਾ ਇੰਨਾ ਪਿਆਰ ਆ ਜਿਹੜੀ ਮੇਰੀ ਪੱਗ 'ਤੇ ਫੁੱਲਾਂ ਨਾ ਪਰ ਜਾਂਦੀ ਹੈ ਵੀਰੋ ਇੰਨਾ ਪਿਆਰ ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ ਮੁੰਡੇ ਖੁੰਡੇ ਮੋਢੇ ਦੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਭੈਣਾਂ ਦੁਆਵਾਂ ਦਿੰਦੀਆਂ ਨੇ ਵੀਰੋ ਬੱਚੇ ਪਿਆਰ ਲੈਂਦੇ ਨੇ ਵੀਰੋ ਇੱਕ ਪਾਸੇ ਤਾਂ ਆ ਪਿਆਰ ਹੈ ਦੂਜੇ ਪਾਸੇ ਆ ਕਾਕਲੀ ਕਾਂਗਰਸੀ ਤੇ ਭਾਜਪਾ ਵਾਲੇ ਨੇ ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਇਹਨਾਂ ਕੋਈ ਪਤਾ ਨਹੀਂ ਇਹਨਾਂ ਨੂੰ ਆਤੈ ਹੀ ਹੈ ਜੇ ਲੋਟਣ ਕੁੱਟਣੀਆਂ ਪੈ ਗਈਆਂ ਸੋ ਆਪਾਂ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਦੋਨੇ ਲਾਲਜੀਤ ਭੁੱਲਰ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ ਝਾੜੂ ਹੈ ਪਰ ਇੱਕ ਦੋ ਦਿਨਾਂ ਵਿੱਚ ਤੁਹਾਨੂੰ ਇਹ ਦੱਸ ਦਾਂਗੇ ਕਿ ਉਹ ਚੋਣ ਨਿਸ਼ਾਨ ਕਿੰਵੇਂ ਨੰਬਰ ਤੇ ਹੈ ਜਦੋਂ ਤੁਸੀਂ ਬਟਨ ਦੱਬਿਆ ਝਾੜੂ ਵਾਲਾ ਤਾਂ ਇੱਕ ਆਵਾਜ਼ ਆਉਗੀ ਟੀ ਏਦਾਂ ਕਰਕੇ ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ ਉਹਨੂੰ ਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ ਸਮਝਿਓ ਉਹਨਾਂ ਨੂੰ ਕਿਉਂਕਿ ਇਹਨਾਂ ਨੇ ਵੀ ਪਹਿਲਾਂ ਬਹੁਤ ਕਢਾਈਆਂ ਸੋ ਵੀਰੋ Subscribe to One India channel and never miss an update.